ਅੱਜ ਆਪਾਂ ਇੱਕ ਨਵੇਂ ਸੈਟਅਪ ਦੇ ਉੱਪਰ ਹਾਂ। ਸੋ ਦੋਸਤੋ, ਕਰਦੇ ਹਾਂ ਦਿਨ ਦੀ ਸ਼ੁਰੂਆਤ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਬਦਿੰਦੀ ਆਰਜ਼ੂ, ਦੂਜਾ ਸਾਹਿਬ ਆਵੇ ਚਿੱਤ। ਪਰਮਾਤਮਾ ਦਾ ਕਰਕੇ ਧਿਆਨ ਕਰਦੇ ਹਾਂ ਆਪਾਂ ਦਿਨ ਦੀ ਸ਼ੁਰੂਆਤ। ਪਰਮਾਤਮਾ ਕਰੇ ਸਭ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਦੋਸਤੋ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ ਵਾਰਮ ਅਪ ਦੇ ਨਾਲ। ਉਸ ਤੋਂ ਬਾਅਦ ਕਰਾਂਗੇ ਰੂਟੀਨ ਦੀਆਂ ਕਸਰਤਾਂ। 1 2 1 1 2 1 1 2 1 1 2 1 1 2 1 1 2 1 1 2 1 1 2 1 1 2 1 1 2 1। ਸੋ ਦੋਸਤੋ, ਕਰਕੇ ਸਰੀਰ ਨੂੰ ਗਰਮ ਆਪਾਂ ਤਿਆਰ ਹਾਂ ਐਕਸਰਸਾਈਜ਼ ਲਈ, ਕਸਰਤ ਲਈ। ਅੱਜ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਿਸ਼ੇਸ਼ ਹੈ ਉਹਨਾਂ ਬੱਚਿਆਂ ਲਈ ਜਿਨ੍ਹਾਂ ਬੱਚਿਆਂ ਦੇ ਵਿੱਚ ਅਪੰਗਤਾ ਹੈ, ਵਿਕਲਾਂਗਤਾ ਹੈ। ਸੋ ਜੋ ਵੀ ਤੁਹਾਡੇ ਆਲੇ ਦੁਆਲੇ ਵਿਕਲਾਂਗ ਬੱਚੇ ਹੈ, ਸਰੀਰ ਦੇ ਨਾਲ ਸੰਘਰਸ਼ ਕਰ ਰਹੇ ਹੈ, ਉਹਨਾਂ ਨੂੰ ਜ਼ਰੂਰ ਇਹ ਆਪਣਾ ਪ੍ਰੋਗਰਾਮ ਸਾਂਝਾ ਕਰੋ। ਸੋ ਕਰਦੇ ਆਪਾਂ ਪਹਿਲੀ ਕਸਰਤ, ਉਸ ਤੋਂ ਬਾਅਦ ਕਰਾਂਗੇ ਆਪਣੀਆਂ ਗੱਲਾਂ ਬਾਤਾਂ। ਅੱਜ ਦਾ ਜਿਹੜਾ ਟੌਪਿਕ ਹੈ ਮਸਲ ਡਿਸਟ੍ਰੋਫੀ। ਅੱਜ ਦੀ ਗੱਲਬਾਤ ਆਪਾਂ ਮਸਲ ਡਿਸਟ੍ਰੋਫੀ ਦੇ ਉੱਪਰ ਕਰਾਂਗੇ। ਮਸਲ ਡਿਸਟ੍ਰੋਫੀ ਕਿੰਨਾ ਕਿੰਨਾ ਹਾਲਾਤਾਂ ਦੇ ਵਿੱਚ ਆਉਂਦੀ ਹੈ, ਕਦੋਂ ਉਹਦਾ ਪਤਾ ਲੱਗਦਾ ਹੈ ਤੇ ਉਹਦੇ ਤੋਂ ਬਚਾਅ ਲਈ, ਉਪਾਅ ਲਈ ਆਪਾਂ ਕੀ ਕਰ ਸਕਦੇ ਹਾਂ। ਜਦੋਂ ਮਸਲ ਡਿਸਟ੍ਰੋਫੀ ਹੋ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਜੀਵਨ ਨੂੰ ਮੁੜ ਕਿਵੇਂ ਲਾਈਨ ਤੇ ਲਿਆ ਕੇ ਸਰਵਾਈਵ ਕਰ ਸਕਦੇ ਹਾਂ। ਸੋ ਕਰਦੇ ਹਾਂ ਆਪਣੀ ਪਹਿਲੀ ਕਸਰਤ। ਪੈਰਾਂ ਦੇ ਵਿੱਚ ਬਣਾਓ ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ, ਖੱਬੇ ਹੱਥ ਵੱਲ ਘੁੰਮਾਂਗੇ, ਸੱਜੇ ਹੱਥ ਵੱਲ ਘੁੰਮਾਂਗੇ। 1 2 3 4, 5, 6, 7, 8, 9, 10। ਰਿਲੈਕਸ। ਉਸ ਤੋਂ ਉਪਰੰਤ ਕਰਾਂਗੇ ਆਪਾਂ ਅਗਲੀ ਕਸਰਤ, ਅਗਲੀ ਐਕਸਰਸਾਈਜ਼। ਸੋ ਗੱਲ ਕਰਦੇ ਹਾਂ ਮਸਲ ਡਿਸਟ੍ਰੋਫੀ ਦੀ। ਮਸਲ ਡਿਸਟ੍ਰੋਫੀ ਦੇ ਵਿੱਚ ਆਪਾਂ ਨੂੰ ਆਮ ਪਤਾ ਲੱਗਦਾ ਹੈ ਵੀ ਜਿਹੜੀਆਂ ਮਾਸਪੇਸ਼ੀਆਂ ਉਹ ਕੰਮ ਛੱਡ ਜਾਂਦੀਆਂ ਤੇ ਬੱਚਾ ਸ਼ੁਰੂਆਤੀ ਦੌਰ ਦੇ ਵਿੱਚ 4 4.5 ਸਾਲ ਦੀ ਉਮਰ ਦੇ ਵਿੱਚ ਚੰਗਾ ਭਲਾ ਹੱਸਦਾ ਖੇਡਦਾ ਤੁਰਿਆ ਫਿਰਦਾ ਡਿੱਗਣਾ ਸਟਾਰਟ ਕਰ ਦਿੰਦਾ ਹੈ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਉਹਨੂੰ ਲੱਗਦਾ ਹੈ ਵੀ ਮੈਨੂੰ ਕਿਸੇ ਨੇ ਧੱਕਾ ਦਿੱਤਾ, ਜਮਾ ਅੜਕ ਕੇ ਡਿੱਗ ਪਿਆ, ਪਰ ਉਹਦੀ ਡਿੱਗਣ ਦੀ ਤਾਦਾਦ ਹੌਲੀ ਹੌਲੀ ਵੱਧਦੀ ਜਾਂਦੀ ਹੈ। ਜਿਵੇਂ ਜਿਵੇਂ ਉਹ ਉਮਰ ਦੇ ਪੜਾਅ ਵੱਲ ਵੱਧਦਾ ਹੈ ਤੇ ਉਹਦੀ ਮਸਲ ਡਿਸਟ੍ਰੋਫੀ ਦੀ ਜਿਹੜੀ ਸਮੱਸਿਆ ਹੈ, ਉਹ ਹੌਲੀ ਹੌਲੀ ਕਰਕੇ ਵੱਧਦੀ ਹੈ, ਉਹ ਸਰੀਰ ਦੇ ਅੰਗਾਂ ਨੂੰ ਪ੍ਰਭਾਵਿਤ ਕਰਨ ਲੱਗ ਜਾਂਦੀ ਹੈ। ਸੋ ਜਦੋਂ ਬੱਚਾ ਚੱਲਦਾ ਹੈ, ਹੌਲੀ ਹੌਲੀ ਕਰਕੇ 4 4.5 ਸਾਲ ਦੀ ਉਮਰ ਦੇ ਵਿੱਚ ਤਾਂ ਡਿੱਗਦਾ ਹੈ, ਉਸ ਤੋਂ ਬਾਅਦ ਉਹਦੀ ਡਿੱਗਣ ਦੀ ਤਾਦਾਦ ਹੈ ਜਿਹੜੀ ਵੱਧ ਜਾਂਦੀ ਹੈ। ਸੋ ਬੱਚਾ 7 ਸਾਲ ਦੀ ਉਮਰ ਤੱਕ ਜਾਂਦਾ ਜਾਂਦਾ ਡਿੱਗ ਕੇ ਉਹ ਤੋਂ ਆਪਦੇ ਆਪ ਖੜਾ ਨਹੀਂ ਹੋਇਆ ਜਾਂਦਾ, ਉਹਨੂੰ ਖੜਾ ਹੋਣਾ ਪੈਂਦਾ ਥੱਲੇ ਧਰਤੀ ਤੇ ਹੱਥ ਲਾ ਕੇ, ਗੋਡਿਆਂ ਤੇ ਹੱਥ ਲਾ ਕੇ।